ਆਪਾਂ ਇੱਕ ਹਿਮਾਚਲ ਵਾਲੀ ਭੈਣ ਦੀ ਵੀਡੀਓ ਪਾਈ ਸੀ। ਉਧਰ ਵੀਰੋ ਨੋਟ ਕਰਿਓ, ਮੈਂ ਨਾ ਵੀਡੀਓ ਦੇ ਵਿੱਚ ਇੱਕ ਕਾਲੇ ਰੰਗ ਦਾ ਕੋਟ ਪਾਇਆ ਸੀਗਾ। ਵੀਰ ਨੇ ਨਾ ਕਮੈਂਟ ਕੀਤਾ ਸੀਗਾ, ਕਹਿੰਦਾ ਬਾਬਾ ਅੱਗੇ ਤੇ ਤੈਨੂੰ ਤੂੰ ਤੈਨੂੰ ਕਦੀ ਕੋਟ ਨਸੀਬ ਨਹੀਂ ਸੀ ਹੋਇਆ ਤੇ ਅੱਜ ਵੀਡੀਓ ਪਾਉਣ ਲੱਗ ਪਿਆ ਵਾਂ, ਸੇਵਾ ਸੰਗਤ ਭੇਜਣ ਲੱਗ ਪਈ ਆ। ਤੇ ਇਹ ਮੇਰਾ ਵੀਰ ਧਿਆਨ ਨਾਲ ਕੰਨ ਖੋਲ ਕੇ ਗੱਲ ਸੁਣ ਲਈ, ਸੇਵਾ ਇਦਾਂ ਨਹੀਂ ਮਿਲੀ, ਸੇਵਾ ਕੋੜ ਕਰਾ ਕੇ ਸੇਵਾ ਮੈਨੂੰ ਮਿਲੀ ਆ। ਕਰੀ ਵੀਰ ਨੂੰ ਕਹੂੰਗਾ ਕਿ ਮੈਂ ਚੰਗੀ ਤਰ੍ਹਾਂ ਅ, ਮੇਰਾ ਪਿੰਡਾ ਦਿਖਾ ਦੇਵੇ। ਕੋਈ ਜਗ੍ਹਾ ਹੀ ਨਹੀਂ ਬਚੀ ਵੀਰੇ। ਇੱਧਰ ਦੇਖ, ਇੱਧਰ ਥੱਲੇ ਦੇਖ, ਇਹ ਤਾਂ ਕੁਝ ਨਹੀਂ, ਥੱਲੇ ਦੇਖ, ਇੱਧਰ ਦੇਖ। ਪਹਿਲਾਂ ਆਪਣੇ ਸਰੀਰ ਤੇ ਹੰਡਾਇਆ, ਪਹਿਲਾਂ ਕੋੜ ਸਰੀਰ ਤੇ ਅ, ਹੰਡਾਇਆ, ਫਿਰ ਜਾ ਕੇ ਰੱਬ ਨੇ ਕਿਤੇ ਤਰਸ ਕੀਤਾ ਤਾਂ ਸੇਵਾ ਮਿਲੀ ਆ। ਤੇ ਮੈਂ ਇੱਕ ਗੱਲ ਦੱਸਣਾ ਚਾਹਾਂ ਵੀਰੇ, ਹੰਕਾਰ ਨਹੀਂ ਕਰਦਾ, ਰੱਬ ਤੋਂ ਡਰ ਕੇ ਕਹਿਣਾ, ਮੈਂ ਅੱਜ ਤੱਕ ਜਿਹੜੇ ਮੇਰੇ ਲੋਕਲ ਏਰੀਆ ਉਹਨਾਂ ਨੂੰ ਪਤਾ ਵਾ, ਮੈਂ ਇੱਕ ਪੰਚਾਇਤ ਸੈਕਟਰੀ ਦਾ ਇਕਲੌਤਾ ਬੇਟਾ ਹਾਂ। ਤੇ ਪੰਚਾਇਤ ਸੈਕਟਰੀ ਦੀ ਕਿਤੇ ਤਨਖਾਹ ਪੁੱਛ ਕੇ ਵੇਖੀ ਕਿ ਮਹੀਨੇ ਦੀ ਤਨਖਾਹ ਕਿੰਨੀ ਹੁੰਦੀ ਆ। ਹਾਂ ਹਾਂਜੀ ਵੀਰੋ, ਜਿੱਦਾਂ ਤੁਸੀਂ ਵੇਖਿਆ ਸੀਗਾ ਕਿ ਆਪਾਂ ਇੱਕ ਹਿਮਾਚਲ ਵਾਲੀ ਭੈਣ ਦੀ ਵੀਡੀਓ ਪਾਈ ਸੀ, ਕਿੱਦਾਂ ਉਸ ਭੈਣ ਨੂੰ ਆਪਾਂ ਹਿਮਾ ਅ, ਇਹ ਫਿਰੋਜ਼ਪੁਰ ਤੋਂ ਲੈ ਕੇ ਆਏ ਸੀਗੇ, ਲੱਖੋ ਕੇ ਬੈਰਾਂ ਪਿੰਡ ਵਾ। ਚਲੋ ਸੰਗਤ ਦੇ ਸਹਿਯੋਗ ਨਾਲ ਉਹਦਾ ਪਰਿਵਾਰ ਲੱਭ ਗਿਆ। ਉਧਰ ਵੀਰੋ ਨੋਟ ਕਰਿਓ, ਮੈਂ ਨਾ ਵੀਡੀਓ ਦੇ ਵਿੱਚ ਇੱਕ ਕਾਲੇ ਰੰਗ ਦਾ ਕੋਟ ਪਾਇਆ ਸੀਗਾ। ਤੁਹਾਨੂੰ ਅੱਜ ਅ, ਅ, ਉਸ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਕਿਉਂਕਿ ਇੱਕ ਵੀਰ ਨੇ ਨਾ ਕਮੈਂਟ ਕੀਤਾ ਸੀਗਾ। ਤੇ ਵੀਰੋ ਉਸ ਵੀਰ ਦਾ ਕਮੈਂਟ ਸੀਗਾ ਕਿ ਸੰਗਤ ਦੇ ਪੈਸੇ ਤੇ ਐਸ਼ ਕਰ ਰਿਹਾ, ਇਸ ਤੋਂ ਪਹਿਲਾਂ ਕਦੀ ਅੱਜ ਤੱਕ ਕੋਟ ਪਾਇਆ ਸੀ ਆਪਣੀ ਜ਼ਿੰਦਗੀ ਦੇ ਵਿੱਚ? ਤੇ ਉਸ ਵੀਰ ਨੂੰ ਮੈਂ ਦੱਸਣਾ ਚਾਹਾਂਗਾ ਕਿ ਵੀਰੇ ਮੈਨੂੰ ਸੇਵਾ ਕਿੱਦਾਂ ਨਸੀਬ ਹੋਈ ਆ, ਕਿੱਦਾਂ ਮੈਂ ਸੇਵਾ ਦੇ ਵਿੱਚ ਆਇਆ। ਤੇ ਵੀਰੇ ਮੇਰਾ ਵੀਰ ਧਿਆਨ ਨਾਲ ਕੰਨ ਖੋਲ ਕੇ ਗੱਲ ਸੁਣ ਲਈ, ਮੇਰਾ ਤੇਰੇ ਨਾਲ ਕੋਈ ਗੁੱਸਾ ਗਿਲਾ ਨਹੀਂ ਆ, ਤੇਰੇ ਨਾਲ ਮੈਂ ਕੋਈ ਮੈਂ ਲੜ ਨਹੀਂ ਰਿਹਾ, ਕਿਉਂਕਿ ਗੁਰਬਾਣੀ ਚ ਆਉਂਦਾ ਵਾ ਆ, ਨਿੰਦਾ ਕਰੇ ਸੋ ਹਮਾਰਾ ਮੀਤ। ਸੋ ਮੈਂ ਵੀਰ ਨੂੰ ਕਹਾਂਗਾ ਕਿ ਆ ਜਾ ਮੇਰੇ ਨਾਲ ਇੱਧਰ ਇੱਧਰ ਆ ਜਾ। ਤੇ ਮੈਂ ਵੀਰੇ ਜਿਹੜਾ ਨਿੰਦਿਆ ਕਰਦਾ ਵਾ ਉਹ ਆਪਣਾ ਮਿੱਤਰ ਵਾ, ਸੋ ਮਿੱਤਰ ਨਾਲ ਕਦੀ ਨਾਰਾਜ਼ ਨਹੀਂ ਹੋਣਾ ਚਾਹੀਦਾ, ਗੁੱਸਾ ਗਿਲਾ ਨਹੀਂ ਹੋਣਾ ਚਾਹੀਦਾ। ਪਰ ਮਿੱਤਰ ਨਾਲ ਆਪਾਂ ਵੈਸੇ ਗੱਲਬਾਤ ਕਰ ਸਕਦੇ ਹਾਂ, ਕੋਈ ਮਿ- ਮਿੱਤਰ ਦਾ ਭੁਲੇਖਾ ਹੋਵੇ ਉਹ ਦੂਰ ਕੱਢਣਾ ਚਾਹੀਦਾ ਵਾ, ਦੂਰ ਅ, ਕਰਨਾ ਚਾਹੀਦਾ ਵਾ। ਉਸ ਮਿੱਤਰ ਨੂੰ ਮੈਂ ਕਹਿਣਾ ਚਾਹਾਂਗਾ, ਅ, ਸਭ ਤੋਂ ਪਹਿਲਾਂ ਮੈਂ ਸੰਗਤ ਨੂੰ ਮੈਂ ਕਮੈਂਟ ਦਿਖਾ ਦੇਵਾਂ, ਕਮੈਂਟ ਤੁਸੀਂ ਦੇਖ ਲਿਓ, ਠੀਕ ਹੈ ਜੀ। ਆ ਕਮੈਂਟ ਮੈਂ ਤੁਹਾਨੂੰ ਸਕਰੀਨਸ਼ਾਟ ਵੀ ਉੱਤੇ ਪਾ ਦੇਣਾ, ਕਮੈਂਟ ਦੇਖ ਲਿਓ। ਤੇ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ- ਕਿ ਮਿੱਤਰਾ ਆ ਸੇਵਾ ਇਦਾਂ ਨਹੀਂ ਮਿਲੀ, ਸੇਵਾ ਕੋੜ ਕਰਾ ਕੇ ਸੇਵਾ ਮੈਨੂੰ ਮਿਲੀ ਆ, ਠੀਕ ਹੈ ਜੀ। ਪਹਿਲਾਂ ਆਪਣੇ ਸਰੀਰ ਤੇ ਮੈਨੂੰ ਕੋੜ ਕਰਾਉਣਾ ਪਿਆ। ਸੰਗਤ ਜਿਹੜੀ ਮੈਨੂੰ ਜਾਣਦੀ ਆ, ਜਿਹੜੇ ਮੇਰੇ ਲਾਗੋਂ ਦੀ ਆ, ਉਹਨਾਂ ਨੂੰ ਪਤਾ ਵਾ ਕਿ ਮੇਰੇ ਨਾਲ ਕੀ ਹੋਈ ਬੀਤੀ ਸੀ। ਮੈਨੂੰ ਪੀਜੀਆਈ ਚੰਡੀਗੜ੍ਹੋਂ ਜਵਾਬ ਦਿੱਤਾ ਸੀ ਡਾਕਟਰਾਂ ਨੇ, ਦਰਬਾਰ ਸਾਹਿਬ ਮੇਰੀ ਅਰਦਾਸ ਹੋਈ ਸੀ, ਤਾਦ ਵੀਰਿਆ ਮੈਂ ਕੀੜੇ ਪਏ ਆਪਣੇ ਸਰੀਰ 'ਚ ਖੁਦ ਵੇਖਿਆ। ਜਿਹੜੇ ਗੁਰਪ੍ਰੀਤ ਮਿੰਟੂ ਵੀਰ ਹੋਣੀ ਆ ਜਾਂ ਪਾਲ ਖਰੋੜ ਹੋਣੀ ਆ, ਉਹਨਾਂ ਦੀ ਸੇਵਾ ਨੂੰ ਪ੍ਰਣਾਮ, ਉਹਨਾਂ ਦੇ ਮੈਂ ਚਰਨਾਂ ਵਰਗਾ ਵੀ ਨਹੀਂ ਆ, ਪਰ ਉਹ ਲੋਕਾਂ ਦੇ ਕੀੜੇ ਕੱਢਦੇ ਸੀ, ਮੇਰੇ ਖੁਦ ਦੇ ਸਰੀਰ ਦੇ ਵਿੱਚ ਕੀੜੇ ਪਏ ਸੀਗੇ, ਠੀਕ ਹੈ ਜੀ। ਆ ਖੁਦ ਦੇ ਸਰੀਰ ਦੇ ਵਿੱਚ ਕੀੜੇ ਪਏ ਸੀ, ਮੈਨੂੰ ਖੁਦ ਨੂੰ ਕੋੜ ਹੋਇਆ ਸੀਗਾ। ਇੱਕ ਵਾਰੀ ਵੀਰ ਨੂੰ ਕਹੂੰਗਾ ਕਿ ਮੈਂ ਚੰਗੀ ਤਰ੍ਹਾਂ ਆ, ਮੇਰਾ ਪਿੰਡਾ ਦਿਖਾ ਦੇਵੇ। ਆ ਮਿੱਤਰਾ ਦੇਖਦਾ ਪਿਆ ਨਾ, ਜਿਹੜੇ ਅੱਜ ਇੱਥੇ ਦਾਗ ਵਾ ਨਾ, ਇੱਥੇ ਕਿਸੇ ਟਾਈਮ ਵੱਡੇ ਵੱਡੇ ਜ਼ਖਮ ਸੀਗੇ ਤੇ ਕੀੜੇ ਪਏ ਸੀਗੇ। ਦਿਖਾ ਦੇ ਚੰਗੀ ਤਰ੍ਹਾਂ, ਨਹੀਂ ਇਦਾਂ ਹੀ ਦਿਖਾ ਦੇ, ਇਦਾਂ ਹੀ।
ਦਿਖਾ ਦੇ ਆ ਮੇਰਾ ਵੀਰ, ਚੰਗੀ ਤਰ੍ਹਾਂ ਵੇਖ ਲਈ। ਅਕਸਰ ਹੀ ਮੈਂ ਆਪਣੀਆਂ ਵੀਡੀਓ ਦੇ ਵਿੱਚ ਆਪਣਾ ਸਰੀਰ ਦਿਖਾਉਂਦਾ ਰਹਿੰਦਾ ਹੁੰਦਾ, ਕਿਉਂਕਿ ਇਹਦੇ ਤੋਂ ਪ- ਅਹ ਸੰਗਤ ਦਾ ਵਿਸ਼ਵਾਸ ਵੱਧਦਾ ਵਾ, ਗੁਰੂ ਰਾਮਦਾਸ ਦੇ ਪ੍ਰਤੀ ਵਿਸ਼ਵਾਸ ਵੱਧਦਾ ਵਾ। ਕੋਈ ਜਗ੍ਹਾ ਹੀ ਨਹੀਂ ਬਚੀ ਵੀਰੇ। ਇੱਧਰ ਦੇਖ, ਇੱਧਰ ਥੱਲੇ ਦੇਖ, ਇਹ ਤਾਂ ਕੁਝ ਨਹੀਂ, ਥੱਲੇ ਦੇਖ, ਇੱਧਰ ਦੇਖ। ਪਹਿਲਾਂ ਆਪਣੇ ਸਰੀਰ ਤੇ ਹੰਡਾਇਆ, ਪਹਿਲਾਂ ਕੋਹੜ ਸਰੀਰ ਤੇ ਅ, ਹੰਡਾਇਆ, ਫਿਰ ਜਾ ਕੇ ਰੱਬ ਨੇ ਕਿਤੇ ਤਰਸ ਕੀਤਾ ਤਾਂ ਸੇਵਾ ਮਿਲੀ ਆ। ਠੀਕ ਹੈ ਜੀ। ਇਹ ਦੋ ਹਜ਼ਾਰ ਦਸ ਦੀ ਗੱਲ ਹੈ ਜਦੋਂ ਮੇਰੇ ਸਰੀਰ 'ਚ ਕੀੜੇ ਪਏ ਸੀ। ਮੈਂ ਵੀ ਬਹੁਤ ਵਧੀਆ ਖਿਡਾਰੀ ਸੀਗਾ। ਜਿਹੜੇ ਵੀਰ ਮੈਨੂੰ ਜਾਣਦੇ ਆ, ਮੇਰੇ ਲਾਗੇ ਦੇ ਏਰੀਏ ਦੇ, ਮੇਰੇ ਫਰੈਂਡ ਸਰਕਲ ਦੇ, ਉਹਨਾਂ ਨੂੰ ਪਤਾ ਵਾ ਕਿ ਮੈਂ ਕ੍ਰਿਕਟ ਦਾ ਤੇ ਕਬੱਡੀ ਦਾ ਬਹੁਤ ਸੋਹਣਾ ਖਿਡਾਰੀ ਸੀਗਾ। ਜੇਕਰ ਬਿਮਾਰ ਨਾ ਹੁੰਦਾ ਤਾਂ ਹੋ ਸਕਦਾ ਮੈਂ ਕਰ- ਕਬੱਡੀ ਦੇ ਵਿੱਚ ਆਪਣਾ ਫੈਸ਼ਨ ਪ੍ਰੋਫੈਸ਼ਨ ਬਣਾਉਂਦਾ, ਤੇ ਚਲੋ ਵੱਖਰੀ ਗੱਲ ਆ। ਇਸ ਵੀਰ ਨੇ ਕਮੈਂਟ ਕੀਤਾ ਸੀ ਕਿ ਬਾਬਾ ਆ, ਮੈਂ ਕਹਿੰਦਾ ਨਾ ਕਮੈਂਟ ਰੀਡ ਕਰਕੇ ਫੇਰ ਦਿਖਾਉਣਾ ਵਾ ਵੀ ਅੱਗੇ ਤੇ ਤੇਰੇ ਕੋਲ ਕਦੀ ਕੋਟ ਹੈਗਾ ਨਹੀਂ ਸੀਗਾ, ਹਨਾ? ਆ ਮੈਂ ਕਮੈਂਟ ਪੜਾਉਣਾ ਵੀਰ ਦਾ, ਇੱਕ ਮਿੰਟ ਰੁਕਿਓ। ਪਹਿਲਾਂ ਮੈਂ ਵੀਰ ਨੇ ਜੋ ਕਮੈਂਟ ਕੀਤਾ ਮੈਂ ਤੁਹਾਨੂੰ ਉਹ ਪੜਾਉਣਾ। ਆ ਸਕਰੀਨਸ਼ਾਟ ਮੈਂ ਲਿਆ ਵਾ, ਸਕਰੀਨਸ਼ਾਟ ਸੰਗਤ ਨੂੰ ਮੈਂ ਵਿਖਾਊਂਗਾ ਵੀ। ਵੀਰ ਦੀ ਜ਼ਬਾਨੀ ਆ, ਠੀਕ ਹੈ ਜੀ। ਸੰਗਤ ਦੇ ਪੈਸੇ ਤੇ ਐਸ਼ ਕਰ ਰਿਹਾ ਹੈ, ਇਸ ਤੋਂ ਪਹਿਲਾਂ ਕਦੀ ਅੱਜ ਤੱਕ ਕੋਟ ਪਾਇਆ ਸੀ ਆਪਣੀ ਜ਼ਿੰਦਗੀ 'ਚ? ਵੀਰੇ, ਉਹ ਕੋਟ ਪਤਾ ਕਿੰਨੇ ਦਾ ਸੀਗਾ? ਸਿਰਫ ਡੇਢ ਸੌ ਰੁਪਏ ਦਾ ਕੋਟ ਸੀਗਾ, ਠੀਕ ਹੈ ਜੀ। ਪੰਜ ਸੌ ਰੁਪਏ ਦੇ ਤਿੰਨ ਕੋਟ ਆਏ ਸੀਗੇ। ਤੁਸੀਂ ਆਪੇ ਲਾ ਲਓ ਇੱਕ ਸੌ ਸੱਠ ਸੱਤਰ ਰੁਪਏ ਦੀ ਉਹਦੀ ਕੋਸਟ ਬਣਦੀ ਹੈ। ਤੇ ਮੈਂ ਇੱਕ ਗੱਲ ਦੱਸਣਾ ਚਾਹਾਂ ਵੀਰੇ, ਹੰਕਾਰ ਨਹੀਂ ਕਰਦਾ, ਰੱਬ ਤੋਂ ਡਰ ਕੇ ਕਹਿੰਦਾ, ਮੈਂ ਅੱਜ ਤੱਕ ਜਿਹੜੇ ਮੇਰੇ ਲੋਕਲ ਏਰੀਆ ਉਹਨਾਂ ਨੂੰ ਪਤਾ ਵਾ, ਮੈਂ ਇੱਕ ਪੰਚਾਇਤ ਸੈਕਟਰੀ ਦਾ ਇਕਲੌਤਾ ਬੇਟਾ ਹਾਂ। ਤੇ ਪੰਚਾਇਤ ਸੈਕਟਰੀ ਦੀ ਕਿਤੇ ਤਨਖਾਹ ਪੁੱਛ ਕੇ ਵੇਖੀ ਕਿ ਮਹੀਨੇ ਦੀ ਤਨਖਾਹ ਕਿੰਨੀ ਹੁੰਦੀ ਆ। ਠੀਕ ਹੈ ਜੀ। ਉਹ ਗੱਡੀ ਖੜੀ ਆ ਵਾਹਿਗੁਰੂ ਦੀ ਮਿਹਰ ਨਾਲ, ਠੀਕ ਹੈ ਜੀ। ਆ ਉਹ ਵੀ ਮੰਮੀ ਜਦੋਂ ਮੇਰੇ ਰਿਟਾਇਰ ਹੋਈ, ਕਿਉਂਕਿ ਡੈਡ ਦੀ ਡੈਥ ਹੋ ਗਈ, ਮੰਮੀ ਨੂੰ ਜੋਬ ਮਿਲ ਗਈ। ਮੰਮੀ ਜਦੋਂ ਰਿਟਾਇਰ ਹੋ ਗਏ, ਠੀਕ ਹੈ ਜੀ, ਮੰਮੀ ਨੇ ਆ, ਮੈਂ ਕੋਠੀ ਨਹੀਂ ਪਾਈ, ਮੇਰਾ ਘਰ ਹਜੇ ਵੀ ਬਾਲਿਆਂ ਦੇ ਉੱਤੇ ਆ, ਕਿਤੇ ਜਾ ਕੇ ਵੇਖ ਲਿਓ ਪਿੰਡ ਮਰਾਣੇ ਦੇ ਵਿੱਚ। ਕੋਠੀ ਨਹੀਂ ਪਾਈ, ਪਾਉਣ ਨੂੰ ਮੈਂ ਕੋਠੀ ਪਾ ਸਕਦਾ। ਮਾਤਾ ਕਹਿੰਦੀ ਕਿ ਆਪਾਂ ਕੋਠੀ ਪਾਉਣੀ ਆ। ਮੈਂ ਕਿਹਾ ਨਹੀਂ ਮੰਮੀ, ਮੈਨੂੰ ਕੋਠੀ ਦੀ ਨਹੀਂ ਲੋੜ, ਮੈਂ ਸੇਵਾ ਕਰਨੀ ਆ, ਮੈਨੂੰ ਗੱਡੀ ਚਾਹੀਦੀ ਆ। ਕਿਉਂਕਿ ਅੱਜ ਹੁਣ ਇੱਕ ਬੱਚੇ ਨੂੰ ਆਪਾਂ ਛੱਡਣ ਆਏ ਆ ਆ, ਇੱਥੇ ਅਟਾਰੀ ਬਾਰਡਰ ਲਾਗੇ ਪਿੰਡ ਵਾ ਆ, ਇਹ ਕਿਹੜਾ ਪਿੰਡ ਪੈਂਦਾ ਸੀਗਾ? ਅ, ਹੁਸ਼ਿਆਰ ਨਗਰ। ਤੇ ਉਹ ਬੱਚੇ ਨੂੰ ਆਪਾਂ ਪੱਟੀ ਤੋਂ ਲਿਆ ਸੀਗਾ, ਮੈਂਟਲੀ ਅਪਸੈਟ ਸੀਗਾ, ਮੈਂ ਵੀਡੀਓ ਵੀ ਪਾਈ ਆ। ਤੇ ਕਿੱਦਾਂ ਪੱਟੀ ਦੇ ਵਿੱਚ ਵਿਚਾਰਾ ਤਿੰਨ ਚਾਰ ਦਿਨ ਤੋਂ ਅ, ਮੀਂਹ ਵਰਦੇ ਮੀਂਹ 'ਚ ਘੁੰਮ ਰਿਹਾ ਸੀਗਾ, ਤੇ ਉਹਦੀ ਮੈਂ ਵੀਡੀਓ ਪਾਈ, ਪਰਿਵਾਰ ਦਾ ਪਤਾ ਲੱਗਾ, ਤੇ ਅੱਜ ਉਸ ਬੱਚੇ ਦਾ ਪਰਿਵਾਰ ਮੈਂ ਲੱਭ ਕੇ ਤੇ ਉਹਦੇ ਘਰ ਲੈ ਕੇ ਆਇਆ ਵਾਂ। ਕਿਉਂਕਿ ਮੈਂ ਕੋਠੀ ਪਾ ਲੈਂਦਾ, ਕੋਠੀ ਤੇ ਚੜ੍ਹ ਕੇ ਤੇ ਹੁਣ ਮੈਂ ਕਿਸੇ ਨੂੰ ਪੀਜੀ ਚੰਡੀਗੜ੍ਹ ਨਹੀਂ ਲੈ ਕੇ ਜਾ ਸਕਦਾ, ਕੋਠੀ ਤੇ ਚੜ੍ਹ ਕੇ ਕਿਸੇ ਮੈਂ ਲਵਾਰਸ ਨੂੰ ਆ, ਲੈ ਕੇ ਨਹੀਂ ਆ ਸਕਦਾ, ਆਸ਼ਰਮ ਦੇ ਵਿੱਚ ਲੈ ਕੇ ਨਹੀਂ ਆ ਸਕਦਾ। ਗੱਡੀ ਦੀ ਲੋੜ ਸੀਗੀ। ਗੱਡੀ ਦੇ ਚਲੋ ਗੱਡੀ ਦੇ ਵੀ ਕਈ ਵੀਰ ਕਿੰਤੂ ਪਰੰਤੂ ਕਹਿੰਦੇ ਆ, ਤੇ ਇੱਥੇ ਤੇ ਦੁਨੀਆ ਨੇ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ, ਮੈਂ ਕਿਹੜੇ ਬਾਗ ਦੀ ਮੂਲੀ ਆ? ਇੱਥੇ ਤੇ ਦੁਨੀਆ ਨੇ ਭਾਈ ਮਰਦਾਨੇ ਨੂੰ ਨਹੀਂ ਬਖਸ਼ਿਆ, ਠੀਕ ਹੈ ਜੀ। ਬਾਬੇ ਦੀਪ ਸਿੰਘ ਤੇ ਸਵਾਲ ਹੁੰਦੇ ਆ ਵੀ ਸੀਸ ਨਹੀਂ ਸੀ ਕਟਾਇਆ, ਕੀ ਕੀ ਤੈਨੂੰ ਮੈਂ ਦੱਸਾਂ ਦੇਸ਼ ਪੰਜਾਬ ਦੀਆਂ ਗੱਲਾਂ, ਹਨਾ? ਤੇ ਸੋ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਗੁਰਬਾਣੀ ਚ ਆਉਂਦਾ ਵਾ, ਨਿੰਦਾ ਕਰੇ ਸੋ ਹਮਰਾ ਮੀਤ। ਮ, ਮੇਰੀ ਵੀਡੀਓ ਤੇ ਦੇਖਿਆ ਕਰੋ, ਮੈਂ ਕਦੀ ਵੀ ਕਿਸੇ ਦੇ ਕੀਤੇ ਹੋਏ ਗਲਤ ਕਮੈਂਟ ਤੇ ਮੈਂ ਆਪਣਾ ਲੜਾਈ ਨਹੀਂ ਪਾਉਂਦਾ, ਉਹਨੂੰ ਮਾੜਾ ਚੰਗਾ ਨਹੀਂ ਬੋਲਦਾ, ਠੀਕ ਹੈ ਜੀ। ਜੇਕਰ ਕਿਸੇ ਨੇ ਗਾਲ ਕੱਢੀ ਹੁੰਦੀ ਹੈ ਤੇ ਮੈਂ ਉਹਨੂੰ ਬਲੌਕ ਜ਼ਰੂਰ ਮਾਰ ਦੇਣਾ, ਕਿਉਂਕਿ ਗਾਲ ਕੱਢੀ ਦਾ ਮੈਸੇਜ ਡਿਲੀਟ ਜ਼ਰੂਰ ਕਰ ਦੇਣਾ, ਕਿਉਂਕਿ ਧੀਆਂ ਭੈਣਾਂ ਵੀ ਮੇਰੀਆਂ ਵੀਡੀਓਜ਼ ਦੇਖਦੀਆਂ ਵਾ ਤੇ ਮੈਂ ਨਹੀਂ ਚਾਹੁੰਦਾ ਵੀ ਉਹਦੀ ਅ, ਜਿਹੜੀ ਗੰਦੀ ਗਾਲ ਉਹ ਧੀਆਂ ਭੈਣਾਂ ਪੜ੍ਹਨ ਸੁਣਨ, ਠੀਕ ਹੈ ਜੀ। ਸੋ ਇਸ ਕਰਕੇ ਮੈਂ ਉਹ ਕਮੈਂਟ ਡਿਲੀਟ ਕਰ ਦਿੰਦਾ। ਸੋ ਹੁਣ ਮੈਂ ਇਹ ਦੱਸਣਾ ਚਾਹਾਂਗਾ ਕਿ ਆ, ਜਿਹੜੀ ਆ, ਵੀਰ ਨੇ ਗੱਲ ਕਹੀ ਸੀਗੀ ਕਿ ਮੈਂ ਇਕੱਲਾ ਇਕੱਲਾ ਵੀਰੇ ਪੰਚਾਇਤ ਸੈਕਟਰੀ ਦਾ ਲੜਕਾ ਵਾਂ, ਉਤੋਂ ਸਰੀਰ ਤੇ ਕੋਹੜ ਹੰਢਾਇਆ, ਫਿਰ ਮੈਨੂੰ ਸੇਵਾ ਮਿਲੀ ਆ। ਤੇ ਇੱਕ ਗੱਲ ਵੀਰੇ ਤੂੰ ਨੋਟ ਕਰੀ, ਜੇਕਰ ਤੇਰੇ ਤੈਨੂੰ ਪਤਾ ਵਾ ਤੇ ਕਿਤੇ ਵੀ ਪੀਜੀਆਈ ਚੰਡੀਗੜ੍ਹ, ਗੁਰੂ ਨਾਨਕ ਹਸਪੀਟਲ ਫਰੀਦਕੋਟ, ਕਿਤੇ ਵੀ ਐਮਰਜੈਂਸੀ ਦੇ ਵਿੱਚ ਜਾ ਕੇ ਵੇਖ ਲਈ, ਜਿਹੜੇ ਬਿਮਾਰ ਆ ਨਾ, ਬਹੁਤ ਜ਼ਿਆਦਾ ਲੋਕ ਬਿਮਾਰ ਆ, ਕਿਸੇ ਦੀਆਂ ਲੱਤਾਂ ਵੱਢੀਆਂ, ਕਿਸੇ ਦਾ ਹਾਰਟ ਦੀ ਪ੍ਰੋਬਲਮ ਆ, ਕਿਸੇ ਦੇ ਕੁਝ ਪ੍ਰੋਬਲਮ ਆ, ਕਿਸੇ ਦੀ ਕੁਝ ਪ੍ਰੋਬਲਮ ਆ, ਉਹਨਾਂ ਨੂੰ ਜਾ ਕੇ ਪੁੱਛ ਕੇ ਵੇਖ ਲਈ ਵੀ ਤੈਨੂੰ ਘਰ ਚਾਹੀਦਾ, ਬੰਗਲਾ ਚਾਹੀਦਾ, ਅਮਰੀਕਾ ਦਾ ਵੀਜ਼ਾ ਚਾਹੀਦਾ ਜਾਂ ਕੀ ਚਾਹੀਦਾ ਵਾ। ਉਹਨੇ ਪਤਾ ਕੀ ਗੱਲ ਕਹਿਣੀ ਆ? ਉਹਨੇ ਇੱਕੋ ਗੱਲ ਕਹਿਣੀ ਆ ਕਿ ਵੀਰੇ ਮੈਨੂੰ ਤੰਦਰੁਸਤੀ ਲੈ ਦੇ, ਮੈਨੂੰ ਤੰਦਰੁਸਤੀ ਚਾਹੀਦੀ ਹੈ, ਕਿਉਂਕਿ ਇਹ ਵੀਰੇ ਮੈਂ ਆਪਣੇ ਸਰੀਰ ਤੇ ਹੰਢਾਇਆ ਵਾ, ਫਿਰ ਮੈਂ ਇੱਧਰਲੇ ਬੰਨੇ ਸੇਵਾ ਚ ਆਇਆ। ਕਿਉਂਕਿ ਬਿਮਾਰ ਬੰਦਾ ਹਮੇਸ਼ਾ ਇੱਕੋ ਅਰਦਾਸ ਕਰੂਗਾ ਕਿ ਮਾਲਕਾ ਮੈਨੂੰ ਬਖਸ਼ ਦੇ, ਮੈਂ ਤੇਰੇ ਘਰ ਦੀ ਸੇਵਾ ਕਰੂੰਗਾ, ਤੇਰੇ ਘਰ ਝਾੜੂ ਬਰਦਾਰ ਬਣੂੰਗਾ, ਤੇਰੇ ਘਰ ਮੈਂ ਆਹ ਕੰਮ ਕਰੂੰਗਾ, ਭਾਂਡੇ ਮਾਂਜੂਗਾ। ਪਰ ਜਦੋਂ ਬੰਦਾ ਰਾਜੀ ਹੋ ਜਾਂਦਾ, ਰੱਬ ਨੂੰ ਭੁੱਲ ਜਾਂਦਾ, ਠੀਕ ਹੈ ਜੀ। ਆਪਾਂ ਮਤਲਬੀ ਲੋਕ ਆ, ਮਤਲਬੀ ਕਿਸੇ ਬੰਦੇ ਤੋਂ ਆਪਾਂ ਮਤਲਬ ਕੱਢ ਕੇ, ਕੋਈ ਬੰਦਾ ਆਪਣੇ ਤੋਂ ਮਤਲਬ ਕੱਢ ਕੇ ਤੇ ਬਾਅਦ ਚ ਆਪਾਂ ਨੂੰ ਕਵਾਵੇ ਨਾ, ਬੁਲਾਵੇ ਨਾ, ਤੇ ਕਿੰਨਾ ਦੁੱਖ ਲੱਗਦਾ ਆਪਾਂ ਨੂੰ। ਆਪਾਂ ਕਹਿੰਦੇ ਨਾ ਕਿ ਬੰਦਾ ਮਤਲਬੀ ਆ। ਇਦਾਂ ਹੀ ਰੱਬ ਦਾ ਕਨਸੈਪਟ ਆ। ਰੱਬ ਨੂੰ ਆਪਾਂ ਉਦੋਂ ਧਿਆਉਂਦੇ ਆ ਜਦੋਂ ਆਪਣੇ ਤੇ ਪੀੜ ਪਈ ਹੁੰਦੀ ਆ, ਕਿਤੇ ਆਪਣਾ ਬੱਚਾ ਅ, ਬਿਮਾਰ ਹੁੰਦਾ ਵਾ, ਜਾਂ ਫਿਰ ਆਪਣਾ ਕੋਈ ਬੱਚਾ ਬਾਹਰ ਫਸਿਆ ਹੁੰਦਾ ਵਾ, ਜਾਂ ਕੋਈ ਬਿਮਾਰ ਹੁੰਦਾ, ਹਸਪਤਾਲ ਦੇ ਵਿੱਚ ਲੇਲਣੀਆਂ ਖਾਣ ਡਿਆ ਹੁੰਦਾ ਵਾ, ਉਦੋਂ ਆਪਾਂ ਰੱਬ ਨੂੰ ਧਿਆਉਂਦੇ ਆ, ਉਦੋਂ ਆਪਾਂ ਅਖੰਡ ਪਾਠ ਸਾਹਿਬ ਕਰਾਉਂਦੇ ਆ, ਉਦੋਂ ਅਰਦਾਸਾਂ ਕਰਦੇ ਆ। ਪਰ ਜਦੋਂ ਆਪਣਾ ਬੱਚਾ ਤੰਦਰੁਸਤ ਹੋ ਜਾਂਦਾ, ਜਦੋਂ ਆਪਣੇ ਬੱਚੇ ਦਾ ਵਿਆਹ ਹੁੰਦਾ ਵਾ, ਤੇ ਆਪਾਂ ਗੁਰੂ ਮਹਾਰਾਜ ਦਾ ਜਿਹੜਾ ਓਟ ਆਸਰਾ ਅ, ਜਿਹੜਾ ਲਿਆ ਹੁੰਦਾ, ਮਹਾਰਾਜ ਦੇ ਸਵਾਰਾ ਘਰੇ ਲੈ ਕੇ ਆਉਂਦੇ ਹਾਂ। ਹਜੇ ਘਰ ਤੋਂ ਜਾ ਬਾਹਰ ਜਾਣ ਦੀ ਦੇਰ ਹੁੰਦੀ ਆ ਤੇ ਆਪਾਂ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ ਇੱਦਾਂ ਗਾਣੇ ਚਲਾਉਂਦੇ ਆ, ਮੀਟ ਸ਼ਰਾਬਾਂ ਚਲਾਉਂਦੇ ਆ, ਠੀਕ ਹੈ ਜੀ। ਰੱਬ ਨੂੰ ਭੁੱਲੇ ਹੁੰਦੇ ਆ। ਸੋ ਪਰ ਜਿਹੜਾ ਬਿਮਾਰ ਬੰਦਾ ਹੁੰਦਾ ਉਹਨੂੰ ਪੁੱਛ ਕੇ ਵੇਖਿਓ। ਤੇ ਕਹਿੰਦੇ ਹੈ ਨਾ ਗੁਰਬਾਣੀ ਚ ਆਉਂਦਾ, ਜਿਸ ਤਨ ਲਾਗੇ ਸੋ ਤਨ ਜਾਣੇ। ਇਹ ਗੁਰਬਾਣੀ 'ਚ ਬੜੀ ਤਗੜੀ ਅ, ਅ, ਪੰਕਤੀ ਦੀ ਉਦਾਹਰਨ ਦਿੱਤੀ ਹੈ ਰੱਬ ਨੇ ਕਿ ਜਿਹਦੇ ਤੇ ਤਨ ਤੇ ਪਈ ਹੁੰਦੀ ਆ ਉਹਨੂੰ ਪਤਾ ਹੁੰਦਾ ਕਿ ਬਿਮਾਰੀ ਕਿਹਨੂੰ ਕਹਿੰਦੇ ਆ, ਵਿਛੋੜਾ ਕਿਹਨੂੰ ਕਹਿੰਦੇ ਆ। ਤੇ ਇੱਕ ਵੀਰ ਨੇ ਅੱਜ ਮੈਨੂੰ ਕਮੈਂਟ ਕੀਤਾ ਸੀਗਾ, ਠਿੰਡ ਵੀਰ ਆ ਮੇਰਾ, ਬੜੇ ਵਧੀਆ ਮੈਸੇਜ ਕਰ ਦਿੰਦਾ, ਬਹੁਤ ਸਪੋਰਟ ਕਰਦਾ ਆਪਾਂ ਨੂੰ। ਉਹਨੇ ਵੀਰ ਨੇ ਮੈਨੂੰ ਕਿਹਾ ਸੀਗਾ ਕਿ ਬਾਬਾ ਕਿੰਨੇ ਕੁ ਬੰਦੇ ਲੈ ਕੇ ਤੂੰ ਆਸ਼ਰਮ 'ਚ ਵਾੜੀ ਜਾਏਗਾ, ਹਨਾ? ਤੇ ਮੈਂ ਵੀਰ ਨੂੰ ਇੱਕ ਗੱਲ ਕਹਿਣਾ ਕਿ ਵੀਰੇ ਜਿੰਨੇ ਕੁ ਬੰਦਿਆਂ ਦੀ ਰੱਬ ਨੇ ਮੇਰੀ ਡਿਊਟੀ ਲਾਈ ਹੋਊਗੀ, ਓਨੇ ਕੁ ਬੰਦੇ ਮੈਂ ਲੈ ਆਉਂਗਾ, ਠੀਕ ਹੈ ਜੀ। ਕਿਉਂਕਿ ਅ, ਭਰੇ ਖਜ਼ਾਨੇ ਮਾਲਕ ਦੇ ਨੀਵਾਂ ਹੋ ਕੇ ਲੁੱਟ ਆਉਂਦਾ ਨਾ। ਤੇ ਸੋ ਹੁਣ ਇਹ ਮਾੜੀ ਜਿਹੀ ਟੈਨਸ਼ਨ ਲਈ ਬੱਚੇ ਦੀ ਪੱਟੀ ਤੋਂ ਲੈ ਕੇ ਆਏ, ਉਹਦਾ ਪਰਿਵਾਰ ਮਿਲ ਗਿਆ, ਕਿੰਨੀਆਂ ਅਸੀਸਾਂ ਦਿੱਤੀਆਂ ਉਹਨਾਂ ਮੈਨੂੰ, ਠੀਕ ਹੈ ਜੀ। ਅਸੀਸਾਂ ਦੇ ਸਹਾਰੇ ਤੁਰੇ ਫਿਰਦੇ ਹਾਂ। ਰੱਬ ਅ, ਹਮੇਸ਼ਾ ਹੀ ਅ, ਜਿਹੜੇ ਜਿਨ੍ਹਾਂ ਨੂੰ ਅਸੀਸਾਂ ਮਿਲੀਆਂ ਹੁੰਦੀਆਂ ਵਾ, ਹਮੇਸ਼ਾ ਹੀ ਉਹਨਾਂ ਦੇ ਪਰਦੇ ਕੱਜਦਾ ਵਾ, ਉਹਨਾਂ ਨੂੰ ਹਮੇਸ਼ਾ ਹੀ ਬਲਦੀ ਅ, ਅੱਗ ਤੋਂ ਬਚਾਉਂਦਾ ਵਾ। ਤੇ ਇੱਕ ਵੀਰ ਨੇ ਕਮੈਂਟ ਕੀਤਾ ਸੀਗਾ ਮੈਨੂੰ, ਉਹਨੇ ਲਿਖਿਆ ਸੀਗਾ ਕਿ ਇਹ ਅੱਜ ਕੱਲ੍ਹ ਤੇ ਥਾਂ ਥਾਂ ਸਮਾਜ ਸੇਵੀ ਬਣ ਗਏ ਆ, ਹਨਾ? ਤੇ ਵੀਰੇ, ਸਮਾਜ ਸੇਵੀ ਬਣਨਾ ਕਿਤੇ ਮਾੜੀ ਗੱਲ ਆ? ਤੁਸੀਂ ਚਾਹੁੰਦੇ ਜੇ ਕਿ ਥਾਂ ਥਾਂ ਸ਼ਰਾਬੀ ਜੰਮਣ, ਥਾਂ ਥਾਂ ਸਮੈਕੀ ਜੰਮਣ, ਥਾਂ ਥਾਂ ਸਮਗਲਰ ਜੰਮਣ, ਥਾਂ ਥਾਂ ਜਾਂ ਫਿਰ ਬਲੈਕਮੇਲਰ ਜੰਮਣ, ਆ ਥਾਂ ਥਾਂ ਗੁੰਡੇ ਬਦਮਾਸ਼ ਜੰਮਣ? ਤੇ ਜੇਕਰ ਕੋਈ ਸਮਾਜ ਸੇਵੀ ਬਣਦਾ ਤੇ ਮਾੜੀ ਗੱਲ ਕੀ ਇਹਦੇ 'ਚ? ਹਾਂ, ਮਾੜੀ ਗੱਲ ਉਹ ਆ ਵੀ ਉਹਦੀ ਬੇਈਮਾਨੀ ਵੇਖੋ, ਉਹਨੇ ਬੇਈਮਾਨੀ ਕਿੱਥੇ ਕੀਤੀ ਹੈ ਤੇ ਕੀਤੀ ਵੀ ਆ ਕਿ ਨਹੀਂ ਕੀਤੀ। ਕਿਉਂਕਿ ਅੱਜ ਕੱਲ੍ਹ ਆਪਾਂ ਕਿਸੇ ਨੂੰ ਨਹੀਂ ਬਖਸ਼ਿਆ, ਦੀਪ ਸਿੱਧੂ ਨੂੰ ਨਹੀਂ ਬਖਸ਼ਿਆ, ਬਾਬੇ ਨਾਨਕ ਨੂੰ ਨਹੀਂ ਬਖਸ਼ਿਆ, ਹਨਾ? ਮੈਂ ਬਾਬੇ ਨਾਨਕ ਦਾ ਦੀਪ ਸਿੱਧੂ ਨਾਲ ਕੰਪੇਅਰ ਨਹੀਂ ਕਰ ਰਿਹਾ, ਪਰ ਇਹ ਗੱਲ ਕਹਿਣ ਡਿਆ ਕਿ ਬਾਬੇ ਨਾਨਕ ਦੇ ਸਮੇਂ ਤੋਂ ਲੈ ਕੇ ਤੇ ਹੁਣ ਤੱਕ ਇਹ ਕੰਮ ਉਹੀ ਚੱਲਦਾ ਆ। ਨੇਕੀ ਤੇ ਬਦੀ ਇਹ ਆਪਸ ਵਿੱਚ ਦੋ ਭੈਣਾਂ, ਇਹਨਾਂ ਆਪਸ ਵਿੱਚ ਲੜੀ ਆਉਂਦੀਆਂ ਵਾ, ਨੈਗੇਟਿਵ ਪੋਜ਼ੀਟਿਵ ਚੱਲਦੇ ਆਏ ਆ। ਤੇ ਲੱਗਦਾ ਗੱਡੀ ਵੀਰ ਨੇ ਡੱਕ ਲਈ, ਲੰਘਣਾ ਨਾ ਹੋਵੇ। ਤੇ ਸੋ ਮੈਂ ਇਹ ਇੰਨੀਆਂ ਕੁ ਬੇਨਤੀਆਂ ਕਰਨਾ ਚਾਹੁੰਦਾ ਕਿ ਵੀਰਿਆ, ਮੇਰੀ ਗੱਲ ਦੁਬਾਰਾ ਫੇਰ ਸੁਣੀਂ, ਕੋਹੜ ਕਰਕੇ, ਕੋਹੜ ਕਰਾ ਕੇ ਫੇਰ ਸੇਵਾਵਾਂ ਮਿਲੀਆਂ ਮੈਨੂੰ, ਠੀਕ ਹੈ ਜੀ। ਤੇ ਮੈਂ ਕਿਸੇ ਦੇ ਵੀ ਕੀਤੇ ਹੋਏ ਕਮੈਂਟ ਦੇ ਨਾਲ ਆਪਣੀ ਸੇਵਾ ਨਹੀਂ ਛੱਡ ਸਕਦਾ, ਕਿਉਂਕਿ ਮੈਨੂੰ ਰੱਬ ਨੇ ਦੂਹਰਾ ਜਨਮ ਦਿੱਤਾ, ਠੀਕ ਹੈ ਜੀ। ਹੁਣ ਗੁਰਬਾਣੀ ਚ ਆਉਂਦਾ ਨਾ, ਇਹ ਜਨਮ ਤੁਮਾਰੇ ਲੇਖੇ। ਹੁਣ ਤੇ ਗੁਰਬਾਣੀ ਦੇ ਵਿੱਚ ਅ, ਜੋ ਪੰਕਤੀ ਆਈ ਉਹਦੇ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਅਰਦਾਸ ਕਰਦਾ ਰੱਬ ਦੇ ਅੱਗੇ, ਤੁਸੀਂ ਵੀ ਸੰਗਤਾਂ ਅਰਦਾਸ ਕਰਿਓ ਕਿ ਕਦੀ ਵੀ ਮਨ 'ਚ ਬੇਈਮਾਨੀ ਨਾ ਆਉਣ, ਹੰਕਾਰ ਨਾ ਆਵੇ, ਮੈਂ ਨਾ ਆਵੇ। ਤੇ ਕਿਉਂਕਿ ਅੱਜ ਮੈਂ ਪੇਜ ਵੀ ਆਪਣਾ ਸੇਵਾ ਦੇ ਨਾਂ ਤੇ ਆ, ਤੇ ਆਪਣਾ ਪੇਜ ਵੀ ਨਹੀਂ ਬਣਾਇਆ, ਸ਼ੁਰੂ 'ਚ ਬਣਾਇਆ ਸੀ, ਬਾਅਦ 'ਚ ਚਲਾਇਆ ਨਹੀਂ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਆਪਣੇ ਨਾਮ ਨੂੰ ਪ੍ਰਮੋਟ ਕਰਾਂ। ਬਾਬੇ ਰਤਨ ਦੇਵ ਜੀ ਦੇ ਨਾਂ ਤੇ ਸਾਡੇ ਪਿੰਡ ਗੁਰਦੁਆਰਾ ਸਾਹਿਬ ਆ, ਸਿੱਖੀ ਸਰੂਪ ਦਾ ਜਿੱਥੇ ਅ, ਸੰਦੇਸ਼ਾ ਦਿੱਤਾ ਜਾਂਦਾ ਜਿੱਥੋਂ, ਤੇ ਉਹਨਾਂ ਬਾਬੇ ਰਤਨ ਦੇਵ ਜੀ ਨੇ ਵੀ ਜਿੰਨੀ ਸੇਵਾ ਕਰਾਉਣੀ ਆ, ਉਹਨਾਂ ਦੇ ਨਾਂ ਦੇ ਹੇਠ ਹੀ ਉਹਨਾਂ ਦੇ ਚਰਨਾਂ ਦੀ ਧੂੜ ਬਣ ਕੇ ਸੇਵਾ ਕਰਾਂਗੇ। ਸੋ ਅ, ਜੇਕਰ ਕਿਸੇ ਨੇ ਵੀਰ ਨੇ ਆਪਣੇ ਅਨਾਥ ਆਸ਼ਰਮ ਦੇ ਵਿੱਚ ਆਉਣਾ ਹੋਵੇ, ਆ ਕੇ ਦੇਖ ਸਕਦਾ ਕਿੱਦਾਂ ਦੀਆਂ ਸੇਵਾਵਾਂ ਚੱਲਦੀਆਂ ਵਾ। ਇਹ ਸੰਗਤ ਦੇ ਸਹਿਯੋਗ ਨਾਲ ਚੱਲਦੀਆਂ ਵਾ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਇੱਦਾਂ ਕੀਤਾ, ਉੱਦਾਂ ਕੀਤਾ, ਇਕੱਲਾ ਬੰਦਾ ਕੁਝ ਨਹੀਂ ਆ, ਇਹ ਸੰਗਤ ਦਾ ਸਹਿਯੋਗ ਵਾ। ਤੇ ਜਿਹੜੇ ਮੇਰੇ ਵੀਰ ਗਲਤ ਕਮੈਂਟ ਕਰਦੇ ਆ, ਜੋ ਮਰਜ਼ੀ ਕਰੀ ਜਾਣ, ਚਾਰ ਸਾਲ ਤੋਂ ਮੈਂ ਰਿਪਲਾਈ ਨਾ ਦਿੱਤਾ ਤੇ ਨਾ ਦੇਣਾ, ਤੇ ਕਿਸੇ ਦੇ ਕਹਿਣ ਤੇ ਸੇਵਾ ਨਹੀਂ ਛੱਡਣੀ, ਠੀਕ ਹੈ ਜੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਹੁਣ ਅ, ਅਸੀਂ ਪਿੰਡ ਵੀਰ ਨੂੰ ਛੱਡ ਕੇ ਤੇ ਹੁਣ ਰਸਤੇ ਦੇ ਵਿੱਚ ਆਏ ਹਾਂ, ਨਹਿਰ ਸੀਗੀ ਤੇ ਨਹਿਰ ਦੇ ਲਾਗੇ ਵੀਰ ਕਹਿੰਦਾ ਕਿ ਆਪਾਂ ਯਾਰ ਉਹ ਜਿਹੜਾ ਬੰਦਾ ਕਮੈਂਟ ਕਰਨ ਡਿਆ, ਆਪਾਂ ਉਹਨੂੰ ਲਿਖ ਕੇ ਦੱਸੀਏ ਕਿ ਅਸੀਂ ਡੇਢ ਸੌ ਰੁਪਈਏ ਦਾ ਕੋਟ ਵੀ ਨਹੀਂ ਯਾਰ ਪਾ ਸਕਦਾ, ਇੱਕ ਸੈਕਟਰੀ ਹੋਣ ਦਾ, ਸੈਕਟਰੀ ਦਾ ਮੁੰਡਾ ਕਿ ਡੇਢ ਸੌ ਰੁਪਈਏ ਦਾ ਕੋਟ ਵੀ ਨਹੀਂ ਪਾ ਸਕਦਾ, ਠੀਕ ਹੈ ਜੀ। ਤੇ ਦੇਖਿਓ, ਤੇ ਇੱਕ ਵਾਰੀ ਵੀਰੇ ਮੈਂ ਦੋ ਤਿੰਨ ਵੀਡੀਓ ਦੇ ਵਿੱਚ ਇੱਕੋ ਟੀ-ਸ਼ਰਟ ਪਾਈ, ਪਤਾ ਨਹੀਂ ਰੈੱਡ ਬਣੀ ਕਿਹੜੀ, ਇੱਕ ਬੰਦੇ ਨੇ ਕਿਹਾ ਯਾਰ ਬਾਬਾ ਆਪਦੀ ਟੀ-ਸ਼ਰਟ ਤੇ ਬਦਲ ਲਾ। ਤੇ ਅੱਜ ਜੇਕਰ ਮੈਂ ਕਾਲਾ ਕੋਟ ਪਾ ਲਿਆ, ਵਿਆਹ ਸੀਗਾ, ਵਿਆਹ ਛੱਡਣੇ ਪੈਂਦੇ ਵੀਰੇ। ਉਦੋਂ ਉਨੱਤੀ ਤਰੀਕ ਸੀ, ਉਨੱਤੀ ਜਨਵਰੀ ਸੀ, ਇੱਕ ਵਿਆਹ ਸੀਗਾ ਸਾਡੇ ਪਿੰਡੋਂ, ਮੇਰਾ ਬਿੱਲਾ ਵੀਰ ਆ, ਉਹਦਾ ਵਿਆਹ ਸੀਗਾ। ਵਿਆਹ ਦੇ ਵਿੱਚ ਅ, ਯਾਰਾਂ ਦੋਸਤਾਂ ਨਾਲ ਹੱਸਣ ਖੇਡਣ ਡਿਆ, ਇੰਜੋਏ ਕਰਨ ਡਿਆ ਸੀ, ਤੇ ਫੋਨ ਆ ਗਿਆ ਫਿਰੋਜ਼ਪੁਰ ਤੋਂ ਕਿ ਵੀਰੇ ਕੋਈ ਮੈਂਟਲੀ ਅਪਸੈਟ ਭੈਣ ਵਾ, ਜਿਨ੍ਹਾਂ ਨੂੰ ਅ, ਅ, ਤੁਹਾਨੂੰ ਪਤਾ ਕਿ ਮੈਂ ਦੱਸਿਆ ਸੀਗਾ ਵੀ ਮੰਡੀ ਦੇ ਵਿੱਚ ਸਮਾਂ ਸਹੀ ਨਹੀਂ ਹੈ ਹੁਣ, ਉਸ ਬਾਰੇ ਮੈਂ ਬਹੁਤੀ ਬੋਲ ਬੋਲੀ ਬਹੁਤਾ ਬੋਲਣਾ ਨਹੀਂ ਆ। ਉਸ ਭੈਣ ਨੂੰ ਲੈ ਕੇ ਆਓ। ਵਿਆਹ ਛੱਡਣਾ ਪਿਆ ਕਿਉਂਕਿ ਜੇਕਰ ਚਲੋ ਕਹਿੰਦੇ ਆ ਵੀ ਜੇ ਨੱਚਣ ਲੱਗ ਪਏ ਫਿਰ ਘੁੰਡ ਕਾਹਦਾ, ਹਨਾ। ਮੈਂ ਕਿਸੇ ਨੂੰ ਕਹਿੰਦਾ ਨਹੀਂ ਆ, ਕਿਸੇ ਨੂੰ ਸੁਣਾਉਣ ਨਹੀਂ ਡਿਆ ਕਿ ਮੈਂ ਵਿਆਹ ਛੱਡ ਕੇ ਗਿਆ। ਇਹ ਤੇ ਜਿੰਨੀ ਮੈਂ ਸੇਵਾ ਕਰੂੰਗਾ, ਜਿੰਨਾ ਗੁੜ ਪਾਊਂਗਾ, ਉਨਾ ਮਿੱਠਾ ਮੈਂ ਕਰ ਲੂੰਗਾ, ਹਨਾ। ਕਿਉਂਕਿ ਗੁਰਬਾਣੀ 'ਚ ਕਹਿ ਆਉਂਦਾ ਵਾ ਵੀ ਧਰਮ ਦੇ ਵਿੱਚ ਕੰਸੈਪਟ ਹੁੰਦਾ ਵਾ ਕਿ ਜਿੰਨਾ ਆਪਾਂ ਕੁਝ ਕਰਾਂਗੇ, ਕੋਈ ਚੰਗਾ ਕਰ ਲਾਂਗੇ ਤੇ ਉਹ ਤੋਂ ਦੁੱਗਣਾ ਚੌਗਣਾ ਚੰਗਾ ਭਰ ਲਾਂਗੇ। ਜੇ ਕਿਸੇ ਦਾ ਮਾੜਾ ਕਰੇਗਾ ਕਰਾਂਗੇ ਤੇ ਆਪਾਂ ਮਾੜਾ ਭਰ ਲਾਂਗੇ। ਤੇ ਵੀਰੋ, ਸੰਗਤ ਦਾ ਜਿਹੜਾ ਪੈਸਾ ਹੁੰਦਾ ਇੱਕ ਜ਼ਹਿਰ ਹੁੰਦਾ। ਜੇ ਮੈਂ ਜ਼ਹਿਰ ਮੈਂ ਖਾਊਂਗਾ, ਮੇਰੇ ਵਿੱਚੋਂ ਨਿਕਲੂਗਾ, ਠੀਕ ਹੈ ਜੀ। ਪਤਾ ਨਹੀਂ ਕੋਹੜ ਕਿਹੜੇ ਕਰਮਾਂ ਕਰਕੇ ਹੋਇਆ ਸੀਗਾ ਤੇ ਮੈਂ ਨਹੀਂ ਚਾਹੁੰਦਾ ਕਿ ਰੱਬ ਮੈਨੂੰ ਦੁਬਾਰਾ ਕੋਹੜ ਕਰੇ। ਇੱਕ ਵਾਰੀ ਬਖਸ਼ਤਾ, ਦੂਜੀ ਨਹੀਂ ਰੱਬ ਨੇ ਬਖਸ਼ਣਾ। ਤੇ ਇਹ ਅਰਦਾਸ ਕਰਿਓ ਕਿ ਰੱਬ ਮੈਨੂੰ ਇਮਾਨਦਾਰੀ ਬਖਸ਼ੇ। ਮਾਇਆ ਮਮਤਾ ਮੋਹ ਨਹੀਂ, ਜਿਨ ਬਿਨ ਤਾ ਜਗ ਖਾਇਆ। ਮਾਇਆ ਵੱਡੇ ਵੱਡਿਆਂ ਨੂੰ ਡੱਸ ਲੈਂਦੀ ਆ। ਇਹ ਅਰਦਾਸ ਕਰਿਓ ਕਿ ਤੁਹਾਡੇ ਭਰਾ ਤੇ ਰੱਬ ਮਿਹਰ ਕਰੇ, ਧਿਆਨ ਨਾਲ ਲਵੇ ਤੇ ਮਾਇਆ ਡੱਸੇ ਨਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜੇਕਰ ਸੇਵਾ ਕੀਤੀ ਹੋਈ ਵਧੀਆ ਲੱਗੇ ਤਾਂ ਇਸ ਪੇਜ ਨੂੰ ਲਾਈਕ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਲਾਈਕ ਨਾਲ ਸਾਨੂੰ ਸੇਵਾਵਾਂ ਦੇ ਵਿੱਚ ਪਾਵਰ ਮਿਲਦੀ ਆ, ਸਾਨੂੰ ਸੰਗਤ ਸਹਿਯੋਗ ਦਿੰਦੀ ਆ। ਐਦਾਂ ਹੀ ਲਵਾਰਸ ਵੀਰਾਂ ਦੀ ਪਤਾ ਲੱਗਦਾ ਵਾ। ਜੇਕਰ ਤੁਹਾਡੇ ਲਾਗੇ ਕੋਈ ਲਵਾਰਸ ਵਾ ਜਾਂ ਫਿਰ ਕਿਸੇ ਨੂੰ ਗੁਲਾਮ ਬਣਾਇਆ ਵਾ ਤੇ ਜ਼ਰੂਰ ਦੱਸਿਓ, ਵੀਡੀਓ ਬਣਾ।